ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇੱਕ ਹਲਕਾ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ ਜੋ ਸ਼ਰਾਰਤੀ ਅਨਸਰ ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਕੀਤੀ ਆ, ਬਾਹਰ ਭੱਦੀ ਸ਼ਬਦਾਵਲੀ ਲਿਖੀ ਆ ਔਰ ਇੱਕ ਬਾਹਰ ਬੈਠਾ ਜੋ ਡਰਪੋਕ, ਜੋ ਪੰਜਾਬ ਦੇ ਵਿੱਚੋਂ ਬਾਹਰੋਂ ਰਹਿ ਕੇ ਬਾਹਰਲੇ ਦੇਸ਼ਾਂ 'ਚੋਂ ਵੀਡੀਓ ਪਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਪੰਜਾਬ ਦੇ ਵਿੱਚ ਕੁਝ ਨਹੀਂ ਕਰ ਸਕਦੇ ਆ ਕੇ। ਪੈਸੇ ਦੇ ਕੇ ਤੁਸੀਂ ਇੱਦਾਂ ਦੇ ਕੰਮ ਕਰਵਾ ਸਕਦੇ ਹੋ, ਠੀਕ ਆ। ਉਹ ਵੀਡੀਓ ਪਾ ਰਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਮੈਂ ਇੱਦਾਂ ਆ, ਉੱਦਾਂ ਆ। ਮੈਂ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜੋ ਸੰਵਿਧਾਨ ਲਿਖਿਆ, ਉਹ ਸਾਰਿਆਂ ਲਈ ਬਰਾਬਰਤਾ ਦਾ ਹੱਕ ਆ, ਠੀਕ ਆ। ਉਹਦੇ ਵਿੱਚ ਕੋਈ ਵੀ ਜਾਤ ਪਾਤ ਜਾਂ ਕੋਈ ਊਚ ਨੀਚ ਦਾ ਫਰਕ ਨਹੀਂ ਹੈਗਾ, ਠੀਕ ਆ। ਤੇ ਤੂੰ ਕਹਿੰਦਾ ਵੀ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਮੈਂ ਪੂਰੇ ਪੰਜਾਬ 'ਚ ਬੁੱਤ ਲਾਹੂੰਗਾ ਜਾਂ ਤੋੜੂੰਗਾ। ਉਹ ਇਹ ਸੋਚਣਾ ਤੂੰ ਆਪਣੇ ਦਿਲ 'ਚੋਂ ਕੱਢ ਦੇ ਵੱਡਿਆ ਨਾਡੂ ਖਾਂ। ਜੇ ਤੇਰੇ 'ਚ ਹਿੰਮਤ ਆ, ਤੂੰ ਦੱਸ ਕਿੱਦਣ ਆਉਣਾ ਤੂੰ ਇੱਥੇ, ਤੈਨੂੰ ਦੱਸਾਂਗੇ ਕਿੱਦਾਂ ਬੁੱਤ ਤੋੜੀਦੇ ਆ। ਨਾ ਤੇਰੀ ਨਾ ਤਿਤਲੀ ਪਿਤਲੀ ਖਿਲਾਰੀ ਤਾਂ ਫੇਰ ਤੂੰ ਕਹੀਂ। ਔਰ ਜੋ ਪੰਜਾਬ ਦੇ ਵਿੱਚ ਸਾਡੇ ਸਿੱਖ ਜਥੇਬੰਦੀਆਂ ਆ, ਹੋਰ ਵੀ ਜਥੇਬੰਦੀਆਂ, ਉਹਨਾਂ ਦੇ ਵਿੱਚ ਆਪਸੀ ਭਾਈਚਾਰਾ ਹੈਗਾ ਆ ਔਰ ਰਹੂਗਾ। ਅਸੀਂ ਹਰੇਕ ਗੁਰੂ ਪੀਰ ਦਾ ਸਤਿਕਾਰ ਕਰਦੇ ਹਾਂ। ਬਾਕੀ ਜੇਕਰ ਤੇਰੇ ਵਰਗਾ ਲੰਡੀ ਪੁੱਚੀ ਉੱਠ ਕੇ ਸਾਡੇ ਗੁਰੂਆਂ ਪੀਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਗਲਤ ਟਿੱਪਣੀਆਂ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੈਨੂੰ ਖੁੱਲ੍ਹਾ ਚੈਲੰਜ ਆ, ਜਿੱਥੇ ਮਰਜ਼ੀ ਆ ਜਾ, ਜਦੋਂ ਮਰਜ਼ੀ ਆ ਜਾ। Begampura Tiger Force ਦੀ ਟੀਮ ਹਰ ਵੇਲੇ ਤਿਆਰ ਆ ਤੈਨੂੰ ਸੋਧਣ ਲਈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।